ਜਦੋਂ ਇੱਕ ਨਾ ਵੀਡੀਓ ਕਵਰ ਕੀਤੀ ਆ ਭਾਊ ਨਿੰਮੇ ਕੋਲੇ, ਪਿੰਡ ਮੱਤੇ ਵਾਲਾ, ਤੇ ਟੌਪ ਦੇ ਪਸ਼ੂ ਹੋਰ ਵੀ ਵੀਡੀਓ 'ਚ ਆ। ਆਹ ਦੀ ਮੈਂ ਸਟਾਰਟਿੰਗ 'ਚ ਵੀਡੀਓ ਲਾਉਣ ਲੱਗਾ। ਪੰਤਾਲੀ ਹਜ਼ਾਰ ਰੁਪਈਆ ਸੱਜਣੋ, ਪੰਜ ਕਿਲੋ ਦੁੱਧ ਤੇ ਪੰਤਾਲੀ ਛਿਆਲੀ ਦਿਨ ਦੀ ਬਣੀ ਹੋਈ ਆ। ਤੇ ਵੇਖਿਓ, ਵਿਚਾਰ ਕਰਿਓ, ਬਹੁਤ ਟੌਪ ਦੀ ਰਹੂਗੀ ਆਪਾਂ ਨੂੰ। ਧੰਨਵਾਦ ਆ ਸੱਜਣੋ, ਸਾਰੀ ਵੀਡੀਓ ਵੇਖਿਓ।
ਹੋਰ ਕਾਲਾ ਫੋਟੋ ਖਿੱਚੀ ਜਾਂਦੀ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ ਇੱਕ ਵਾਰੀ ਜਿਹੜਾ ਸੱਜਣੋ ਉਹ ਨੋਟ ਕਰ ਲਿਓ। ਪਿੰਡ ਮੱਤੇਵਾਲ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ ਤੇ ਭਾਊ ਨਿੰਮੇ ਕੋਲੇ ਆ ਸੱਜਣੋ। ਦੋ ਬਿਲਕੁਲ ਤਾਜ਼ੀਆਂ ਸੂਈਆਂ ਝੋਟੀਆਂ, ਚੰਗੇ ਸਿੰਗ ਸੁੰਗ ਦੀਆਂ ਤੇ ਕੋਕਾ ਪੀਸ। ਤੇ ਸੱਜਣੋ ਇੱਕ ਲੋਡ ਤੇ ਤਿਆਰ ਚੰਗੇ ਕੱਦ ਕਾਠ ਦੀ ਝੋਟੀ ਭਾਊ ਕੋਲੇ ਆਈ ਆ। ਤੇ ਜਿਵੇਂ ਕਹਿ ਦਈਏ ਨਾ ਜਾਮਣ ਵਰਗੀ ਕਾਲੀ ਆ, ਸਰੀਰ ਦੀ ਬਣਤਰ ਬਹੁਤ ਸੋਹਣੀ ਆ। ਤੇ ਬਾਕੀ ਦਾ ਟੌਪ ਦੇ ਪਸ਼ੂ ਹੁੰਦੇ ਆ ਭਾਊ ਕੋਲੇ। ਤੇ ਇੱਕ ਸੱਜਣੋ ਤੋਕੜ ਗੱਭ ਇਹ ਮੈਂ ਆ ਗਈ ਆ। ਸਾਰੀ ਗੱਲਬਾਤ ਭਾਊ ਨਾਲ ਕਰਾਂਗੇ, ਕੱਲਾ ਕੱਲਾ ਪਸ਼ੂ ਆਪਾਂ ਚਲਾ ਕੇ ਵੇਹਣੇ ਆ, ਕੱਲੇ ਕੱਲੇ ਦੀ ਡਿਟੇਲ ਲਵਾਂਗੇ ਸੱਜਣੋ। ਤੇ ਸੂਈਆਂ ਮਈਆਂ ਤੋਂ ਸਟਾਰਟ ਕਰਾਂਗੇ, ਕਿੰਨਾ ਦੁੱਧ ਵਾ ਦਾ, ਕਿੰਨੇ ਟਾਈਮ ਦੀਆਂ ਸੂਈਆਂ, ਸਾਰੀਆਂ ਗੱਲਾਂ ਬਾਤਾਂ ਕਰਕੇ ਰੇਟ ਰੂਟ ਵੀਡੀਓ 'ਚ ਹੋਣਗੇ। ਤੇ ਕੋਈ ਵੀ ਪਸ਼ੂ ਸੱਜਣੋ ਜਿਵੇਂ ਹਰ ਵੀਡੀਓ 'ਚ ਕਹਿੰਦੇ ਪਸੰਦ ਆਉਂਦਾ, ਤਸੱਲੀ ਕਰਕੇ ਖਰੀਦਦਾਰੀ ਕਰਿਓ। ਆਹ ਝੋਟੀ ਤੇ ਵੀ ਐਂਜ ਜੀ ਕਰਦਾ ਸੱਜਣੋ ਜਿਵੇਂ ਕੈਮਰਾ ਨਾ ਫੋਕਸ ਰੱਖੀਏ, ਕਿਉਂਕਿ ਇੰਨੀ ਬਰੀਕੀ ਇਹੋ ਜਿਹਾ ਥਣ ਲੇਵਾ ਲੱਗਣਾ ਹਰ ਮੈਂਹ ਦੇ ਵੱਸ ਦੀ ਗੱਲ ਨਹੀਂ। ਚੈੱਕ ਕਰੋ ਦੁੱਧ ਦੁੱਧ ਵਾਲੀਆਂ ਨਾੜਾਂ ਕਿੰਨੇ ਟੌਪ ਦੇ ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ ਲੱਗੀ ਆ। ਬਾਕੀ ਸੱਜਣੋ ਸੁਭਾਅ ਕਿੱਡਾ ਚੰਗਾ ਕਰਮਾਂ ਵਾਲੀ ਦਾ, ਨੇੜੇ ਨੂੜੇ ਗਏ ਆ। ਇਹਦੇ ਤੋਂ ਹੀ ਸ਼ੁਰੂ ਕਰਦੇ ਆ ਤੇ ਜਾਣਕਾਰੀ ਲੈਂਦੇ ਆਪਾਂ ਭਾਊ ਨਿੰਮੇ ਤੋਂ। ਹਾਂ ਭਾਊ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ, ਚੜ੍ਹਦੀ ਕਲਾ ਜੀ।
ਹੋਰ ਸੁਣਾਓ, ਚੜ੍ਹਦੀ ਕਲਾ ਨਾ?
ਹਾਂ, ਕਿਰਪਾ ਬਾਬੇ ਦੀ, ਬਾਬੇ ਦੀਪ ਸਿੰਘ ਦੀ ਕਿਰਪਾ ਜੀ।
ਕਿਰਪਾ ਬਾਬੇ ਦੀਪ ਸਿੰਘ ਦੀ।
ਹਾਂਜੀ ਹਾਂਜੀ ਹਾਂਜੀ।
ਤੇ ਘਰ ਪਰਿਵਾਰ?
ਘਰ ਪਰਿਵਾਰ ਠੀਕ ਆ ਮੇਰਾ ਤੇ ਬੜੇ ਸੰਧੂ ਸਾਹਿਬ ਤੁਸੀਂ ਜਿੱਦਣ ਦੇ ਆਏ ਜੇ ਮੇਰਾ ਸਰੀਰ ਬੜੇ ਦਿਨ ਹੋ ਗਏ ਢਿੱਲਾ, ਅੱਜ ਚੱਲ ਚੱਲੇ ਰਈਏ ਦਵਾਈ ਲੈਣ।
ਹਾਂ, ਥੋੜੀ ਜਿਹੀ ਹਨਾ ਇਨਫੈਕਸ਼ਨ ਵੱਧ ਗਈ ਸੀ।
ਹਾਂਜੀ, ਉਹਦਾ ਠੀਕ ਆ, ਅੱਗੇ ਨਾਲੋਂ ਬੜਾ ਫਰਕ ਪਿਆ ਤੇ ਚਲੋ ਇਦਾਂ ਕੰਮ ਚੱਲੀ ਜਾਂਦਾ ਵਾ।
ਹਾਂਜੀ, ਚਲੋ ਕਰੂਗਾ ਬਾਬਾ ਦੀਪ ਸਿੰਘ।
ਦੀ ਗੱਲ ਕਰਵਾਉਂਦੇ ਤੇ ਯਾਦ ਫਿਰਦਾ ਵੱਢਿਆ ਵੀ ਗੱਲ ਇਦਾਂ ਵਾ ਵੀ ਹਾਰ ਨਹੀਂ ਮੰਨਦਾ। ਤੇ ਚਲੋ ਢਿੱਲੇ ਤੇ ਹੋਏ ਹਾਂ, ਠੀਕ ਆ ਉਦਾਂ।
ਹਾਂਜੀ ਹਾਂਜੀ ਹਾਂਜੀ,
ਤੇ ਮਈਆਂ ਆਈਆਂ ਸੀ ਸੰਧੂ ਸਾਹਿਬ ਛੇ ਤੇ ਤਿੰਨ ਝੋਟੀਆਂ ਹੈਗੀਆਂ।
ਠੀਕ ਹੈ ਜੀ।
ਮੈਂ ਚੱਲ ਵੀਡੀਓ ਪਾ ਦਈਏ, ਤੁਸੀਂ ਇੱਧਰ ਆਏ ਹੋ ਅੱਜ।
ਹਾਂਜੀ ਹਾਂਜੀ ਹਾਂਜੀ,
ਤੇ ਚੰਗੀਆਂ ਟੌਪ ਕਲਾਸ ਦੀਆਂ ਵਾ। ਹਾਂ, ਚਾਰ ਦੰਦ ਕੱਟੀ ਆ।
ਠੀਕ ਆ ਭਾਊ ਜੀ। ਆਹਾ ਮੂੰਹੋਂ ਚੌਗੀ ਆ, ਕਿਆ ਬਾਤ।
ਹਾਂ, ਮੈਲਾ ਕੱਲ ਦਾ ਡਈ ਮਾਰਨਾ।
ਠੀਕ ਆ,
ਚੌਦਾਂ ਤੋਂ ਪੰਦਰਾਂ ਲੀਟਰ ਸੰਧੂ ਸਾਹਿਬ, ਕਹਿਣ ਵਾਲੀ ਗੱਲ ਨਹੀਂ, ਚੌਦਾਂ ਤੋਂ ਪੰਦਰਾਂ ਲੀਟਰ ਦੁੱਧ ਕੱਟੀ ਕੋ
ਠੀਕ ਆ ਜੀ। ਚੌਦਾਂ ਤੋਂ ਪੰਦਰਾਂ ਦੁੱਧ ਇਸ ਵੇਲੇ ਤਿਆਰ ਕੱਟੀ ਕੋਲੇ। ਸੂਈ ਭਾਊ ਨਿੰਮੇ ਕਿੰਨੇ ਦਿਨਾਂ ਦੀ ਆ?
ਜਵਾਬ ਇਹ ਮੈਲਾ ਨਹੀਂ ਜੇ ਕੱਲ ਦਾ ਸੁੱਟਣਾ ਬੱਚਾ ਜੀ।
ਮੰਨ ਲਓ ਵੀ ਚੌਦਾਂ ਪੰਦਰਾਂ ਦਿਨਾਂ ਦੀ ਸੂਈ ਆ।
ਚੌਦਾਂ ਪੰਦਰਾਂ ਦਿਨ, ਚੌਦਾਂ ਚੌਦਾਂ। ਹਾਂਜੀ ਹਾਂਜੀ।
ਤੇ ਭਾਊ ਜੀ ਕੱਦ ਕੁੱਦ ਬਹੁਤ ਚੰਗਾ,
ਸੰਧੂ ਸਾਹਿਬ, ਵੀਹ ਲੀਟਰ ਦੁੱਧ ਦੀ ਗਰੰਟੀ ਆਈ ਹੈ, ਇਹਦੀ ਮਾਂ ਅਠਾਈ ਲੀਟਰ ਦੁੱਧ ਕੱਢਦੀ ਹੈ। ਮੈਂ ਮੰਨ ਕੇ ਝੋਟੀ
ਕਿਆ ਬਾਤ ਆ। ਏਰੀਏ ਕਿਹੜੇ ਦੀ ਆ ਗਈ?
ਏਰੀਆ ਮਤਲਬ ਕਿ ਸਰਸੇ ਵਾਲ ਦੀ ਮੈਂ ਜੇ ਆਪਾਂ ਬੂਦ ਸ਼ਹਿਰ ਦੇ ਲਾਗੋਂ ਲਈ ਆ ਮੈਂ, ਹਰਿਆਣੇ ਦੀ ਹਰਿਆਣੇ ਦੀ।
ਠੀਕ ਆ, ਹਰਿਆਣੇ ਦੀ ਆ ਗਈ।
ਆ ਵੇਖੋ ਵੀ ਉਹ ਇਸ ਗੱਲ ਨੂੰ ਮੰਨਦੇ, ਚਿੱਚੜ ਵੇਖੋ ਕਿਸ ਤਰ੍ਹਾਂ ਬਹੁਤ ਜ਼ਿਆਦਾ ਮੈਂ ਇਹਨੂੰ ਲੱਗਾ ਸੀ, ਉਹ ਆਖਦੇ ਅਸਲ ਇਹ ਹੁੰਦੀ ਆ।
ਅੱਛਾ ਜੀ।
ਬਾਕੀ ਪਤਾ ਨਹੀਂ ਜੇ ਸਾਨੂੰ ਇਸ ਗੱਲਾਂ ਦਾ ਨਹੀਂ ਜੇ ਪਤਾ, ਆਪਾਂ ਤੇ ਸਾਲ ਹੋ ਗਿਆ ਮਈਆਂ ਲਿਆਉਂਦੇ ਰੋਜ਼।
ਨਹੀਂ ਚੌਗੀ ਕਿਸੇ ਨੇ ਸਾਂਭ ਸੂਮ ਕੇ ਭਾਊ ਨਿੰਮੇ ਐਡੀ ਕੀਤੀ ਆ ਹਨਾ, ਕਿਆ ਬਾਤ ਆ।
ਤੇ ਸੰਧੂ ਸਾਹਿਬ ਇੱਕ ਗੱਲ ਜੇ ਕਿ ਕਿਤੇ ਚਵਾਅ ਆ ਇਹਦਾ ਕਰਮ ਵਾਲੀ ਦਾ, ਜਿੱਦਾਂ ਚੌਥੇ ਸੂਏ ਵਾਲੀ ਦਾ ਚਵਾਅ ਹੁੰਦਾ ਨਾ, ਇਦਾਂ ਦਾ ਚਵਾਅ ਵੀ ਆਹ ਬਿੰਦੀਆਂ ਮਗਣਗੀਆਂ ਤੇ ਪੂਰੀਆਂ, ਜਿੱਦਣ ਮਲ ਕੇ ਗੱਲ ਇਦਾਂ ਵਾ ਪੂਰੇ ਪੂਰੇ ਦੁੱਧ ਤੇ ਆ ਗਈ।
ਹਾਂਜੀ। ਨਹੀਂ ਥਾਣੀ ਭਾਊ ਬਾਹਲਾ ਕੰਮ ਦਾ ਲੱਗਾ। ਹਾਂ, ਕਿਆ ਬਾਤ ਆ। ਕਰਮਾਂ ਵਾਲੀ ਨੂੰ ਵੀ ਪੂਰੇ ਦੁੱਧ ਤੇ ਆ ਗਈ,
ਦੁੱਧ ਮੇਰੇ ਤੇ ਆਈਡੀ ਇਹਨਾਂ ਦਾ ਸਤਾਰਾਂ ਅਠਾਰਾਂ ਕਿਲੋ ਭਰ ਦੂ ਜੇ ਚੌਦਾਂ ਤੋਂ ਪੰਦਰਾਂ ਲੀਟਰ।
ਬਹੁਤ ਦੁੱਧ ਕਰਮ ਵਾਲੀ। ਪ੍ਰਿੰਸ ਕੱਢ ਬਾਹਰ ਇਹਨੂੰ। ਲਓ ਵੀ ਸੱਜਣੋ, ਚੌਗੀ ਕੱਟੀ ਆ ਮੂੰਹੋਂ ਤੇ ਬਹੁਤ ਚੰਗੇ ਦੁੱਧ ਤੇ। ਬਾਕੀ ਸੱਜਣੋ ਲੇਵਾ ਬਹੁਤ ਚੰਗਾ, ਦੁੱਧ ਤਾਂ ਦੇਣਾ ਹੀ ਦੇਣਾ।
ਕੱਦ ਬੜਾ
ਕਰੋ ਚੈੱਕ, ਕੱਦ ਕਾਠ ਤਾਂ ਮੈਂ ਤੁਹਾਨੂੰ ਪਹਿਲਾਂ ਦੱਸਤਾ। ਪ੍ਰਿੰਸ ਦੇ ਕੱਦ ਤੋਂ ਅੰਦਾਜ਼ਾ ਲਾ ਲਿਓ ਸੱਜਣੋ, ਬਰਾਬਰ ਤੁਰੂਗੀ ਤਾਂ ਮੋਢੇ ਤੇ ਆਉਂਦੀ ਆ।
ਹਾਂ, ਕੱਟਾ ਕੱਟਾ ਵੇ ਮਗਰ ਠੰਡੀ ਧੀਰੀ ਬੜੀ ਜੇ
ਮਗਰ ਬੱਚਾ ਕੱਟਾ ਆ ਗਿਆ ਸੱਜਣੋ। ਤੇ ਭਾਊ ਨੇ ਤੁਹਾਨੂੰ ਦੱਸਿਆ ਨਾ ਜਿਵੇਂ ਚਵਾਈ
ਸਿੰਘ ਕੁਆਲਿਟੀ ਵਿਖਾ ਲਿਓ
ਚਵਾਈ ਤਾਂ ਨਾ ਕੀ ਕਹਿਣਾ ਹੀ ਲੱਗੀ ਆ, ਕੋਈ ਸ਼ੱਕ ਨਹੀਂ।
ਭਾਈ ਕਹਿਣਾ
ਬਸ ਪੁੱਤ ਬਸ, ਕਿਉਂਕਿ ਹਾਂਜੀ ਹਾਂਜੀ ਸੱਜਣੋ ਇੱਥੋਂ ਕਰਿਓ ਚੈੱਕ।
ਥੋੜਾ ਜਿਹਾ ਕੈਮਰੇ ਤੋਂ ਝਲਕ
ਹੁਣ ਮੈਂ ਤੁਹਾਨੂੰ ਨੇੜ ਤੋਂ ਕਰਾਉਂਗਾ ਤਸੱਲੀ। ਪ੍ਰਿੰਸ ਨੇੜਿਓਂ ਫੜ ਥੋੜ੍ਹਾ ਜਿਹਾ ਰਸਾ। ਵੇਖੋ ਸੱਜਣੋ, ਜਿੰਨਾ ਲੇਵਾ ਇਹਦਾ ਕਰਮ ਵਾਲੀ ਦਾ ਪਛਾਣ ਨੂੰ ਆ ਨਾ, ਤੇ ਓਨਾ ਹੀ ਕਰਮ ਵਾਲੀ ਦਾ ਗਾਂਹ ਨੂੰ ਵੀ ਲੱਗਿਆ ਹੋਇਆ। ਮਾੜੀ ਜੀ ਮਾਰੀ ਪਛਾਣ ਨੂੰ, ਹਾਂ ਕਰੀ ਪਛਾਣ ਨੂੰ ਪੁੱਤ।
ਇਹ ਵਿਰਲ ਵੇਖੋ ਕਿੰਨੀ ਥਣਾ ਦੀ, ਇਹ ਵਿਰਲ ਬੜੀ ਹੈ,
ਵੇਖਿਓ ਸੱਜਣੋ ਹੁਣ ਇੱਥੋਂ ਆ ਆ ਚੀਜ਼ਾਂ ਜਿਹੜੀਆਂ ਨਾ ਸੱਜਣੋ ਦੁੱਧ ਦਿੰਦੀਆਂ, ਕੋਈ ਕਹਿਣ ਵਾਲੀ ਗੱਲ ਨਹੀਂ।
ਅੱਗੋਂ ਪਿੱਛੋਂ ਵਿਰਲ ਸਾਰੇ ਥਣਾਂ ਦੀ ਬੜੀ।
ਵੇਖੋ ਇੱਥੋਂ ਕਰਮ ਵਾਲੀ ਨੂੰ ਬਹੁਤ ਟੌਪ ਦਾ ਲੇਵਾ ਤੇ ਮਿਲਕ ਵੇਣ ਵੀ ਚੰਗੀ ਆਉਂਦੀ ਆ। ਤੇ ਸਿੰਗ ਵੇਖਿਓ, ਮੂੰਹੋਂ ਵੀ ਚੌਗੀ ਆ ਮਿੱਤਰੋ ਐਡੀ। ਆਉਂਦੇ ਸੂਏ ਨੂੰ ਨਾ ਤੁਹਾਡੇ ਘਰੇ ਬਹੁਤ ਟੌਪ ਦੀ ਮੈਂਹ ਬਣ ਜਾਣੀ ਆ, ਕਿਉਂਕਿ ਰੁਪਈਏ ਵੀ ਖਰੇ ਤੇ ਦੁੱਧ ਵੀ ਤੁਸੀਂ ਮੁਫਤ ਚ ਪੀਣਾ, ਕਿਉਂਕਿ ਬਹੁਤ ਟੌਪ ਦਾ ਕੱਦ ਕਾਠ ਤੇ ਚੰਗੇ ਵਜਨ ਵਾਲੀ ਅਗਲੇ ਸੂਏ ਨੂੰ ਮੈਂਹ ਬਣੂਗੀ। ਤੇ ਹਾਂਜੀ
ਸੰਧੂ ਸਾਹਿਬ ਗਾੜ ਵੀ ਇਹਦੀ ਮੈਂ ਦੀ ਪੱਕੀ ਢਾਈ ਲੀਟਰ।
ਅਗਲੀ ਅਗਲਾ ਪਾਸਾ ਚੋਂ।
ਹਾਂ, ਅਗਲਾ ਅਗਲੇ ਥਣ ਅਗਲੇ ਥਣ ਨਾ ਅੱਗੇ ਕਬੀਰ ਇੱਕ ਦਿਨ ਮੈਨੂੰ ਫੋਨ ਕਰਨਾ ਤਾਂ ਤੁਸੀਂ ਗਾੜ ਕਹਿੰਦੇ ਜੀ, ਉਹਦਾ ਮਤਲਬ ਕੀ?
ਹਾਂਜੀ ਹਾਂਜੀ
ਅਗਲੇ ਥਣਾਂ ਦਾ ਦੁੱਧ ਸੰਧੂ ਸਾਹਿਬ ਢਾਈ ਲੀਟਰ ਦੁੱਧ ਵਾ।
ਹਾਂ, ਇਹ ਲੋਕ ਕਈਆਂ ਬੰਦਿਆਂ ਨੂੰ ਬੋਲੀ ਵੀ ਬਦਲ ਜਾਂਦੀ ਹੈ।
ਹਾਂ, ਤੇ ਤਿੰਨ ਲੀਟਰ ਦੁੱਧ ਕਰ ਜੂਗੀ ਜਿੱਦਣ ਸਤਾਰਾਂ ਅਠਾਰਾਂ ਲੀਟਰ ਦੁੱਧ ਕਰੇ।
ਜੇ ਤਿੰਨ ਲੀਟਰ ਗਾੜੀ ਆ ਤਾਂ ਬਹੁਤ ਚੰਗੇ ਦੁੱਧ ਤੇ ਚੱਲੂਗੀ ਝੋਟੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਕੱਟੀ ਚੰਗੀ ਅਸਲ ਆ ਤੇ ਜ਼ਿਆਦਾ ਚੰਗੇ ਇਲਾਕੇ ਦੀ ਆ ਤੇ ਸਿੰਗਲ ਹੱਡੀ ਦੀ ਜੇ ਥੋੜੀ ਜੀ ਆ ਕੇ ਇੱਥੇ ਸਾਡੇ ਨੂੰ ਨਾ।
ਠੀਕ ਆ। ਹਾਂ, ਪੈਠ ਪੁੜਾ ਬਹੁਤ ਚੰਗਾ।
ਹਾਂ, ਬਹੁਤ ਜ਼ਿਆਦਾ ਚੰਗੀ, ਠੰਡੀ ਧੀਰੀ ਬੜੀ ਆ ਤੇ ਠੰਡੀ ਧੀਰੀ ਬੜੀ ਆ।
ਹਾਂ, ਤੇ ਬਾਕੀ ਚਮਕ ਦਮਕ ਵੀ ਗਾਵਾਂ ਵਰਗੀ ਆ।
ਸੰਧੂ ਸਾਹਿਬ ਸੰਧੂ ਸਾਹਿਬ ਬਾਕੀ ਮੁੱਲ ਤੇ ਤੁਹਾਨੂੰ ਪਤਾ ਵਾ ਇਹੋ ਜਿਹੀਆਂ ਝੋਟੀਆਂ ਦਾ ਲੋਕ ਦੋ ਦੋ ਸਵਾ ਦੋ ਦੋ ਲੱਖ ਕਰੀ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ
ਆਪਾਂ ਨੂੰ ਭਾਅ 'ਚ ਮਿਲੀ, ਆਪਾਂ ਮੁਨਾਫਾ ਤੁਹਾਨੂੰ ਪਹਿਲਾਂ ਪਤਾ ਵਾ ਵੀ ਤੁਹਾਡੇ ਚੈਨਲ ਤੇ ਮਾਲ ਵੇਖ ਲਓ ਕਿੰਨਾ ਵਿਕਣ ਡਿਆ, ਆਪਣੇ ਤੇ ਵਿਕਣ ਡਿਆ ਵਾ।
ਹਾਂਜੀ ਹਾਂਜੀ ਹਾਂਜੀ।
ਤੇ ਗੇਮ ਇਦਾਂ ਵਾ ਵੀ ਆਪਾਂ ਜਾਇਜ਼ ਮੁੱਲ ਕਰਨਾ ਵਾ।
ਅੱਜ ਭਾਊ ਨਿੰਮੇ ਪਟਾਕੇ ਪੈਣ ਵੀ ਐ, ਅਗਲਾ ਸੋਚੇ ਵੀ ਭਾਊ ਨਿੰਮੇ ਨੇ ਕਿੱਥੋਂ ਕੱਢ ਲਿਆਂਦੇ ਹੀਰੇ।
ਸੰਧੂ ਸਾਹਿਬ ਲੱਖ ਰੁਪਈਏ ਦੀ ਮੈਂ ਤੋਕੜ ਮੈਂ ਲਊਂਗਾ ਜੀ, ਬੱਚਾ ਬਚਾ ਲੂ ਤੇ ਪੂਰੇ ਲੱਖ ਦੀ ਲਊਂਗਾ, ਜੇ ਬੱਚਾ ਨਾ ਬਚੂਗਾ ਤੇ ਨੱਬੇ ਹਜ਼ਾਰ ਦੀ ਮੈਂ ਲਊਂਗਾ, ਭਾਵੇਂ ਛੇ ਛੇ ਕਿਲੋ ਦੁੱਧ ਹੀ ਹੋਵੇ।
ਅੱਛਾ ਜੀ, ਠੀਕ ਆ। ਤੋਕੜ ਵੀ ਲੈ ਲਾਂਗੇ ਆਪਾਂ। ਕਿਆ ਬਾਤ ਆ, ਵੱਡੀ ਆਫਰ ਦੇਤੀ ਅੱਜ।
ਹਾਂ, ਤੇ ਡੇਢ ਲੱਖ ਦੀ ਹਾਂ ਨਾ ਦੇਣੀ ਆ, ਕੋਈ ਇਹ ਨਹੀਂ ਵੀ ਸੱਤਰ ਮੁੱਲ ਪਝੱਤਰ ਕਰਕੇ ਤੇ ਫਿਰ ਡੇਢ ਆਖਣਾ, ਡੇਢ ਦੇ ਵਿੱਚੋਂ ਪੰਜ ਸੌ ਛੋੜ ਹੀ ਹੋਣੀ।
ਹਾਂਜੀ, ਡੇਢ ਲੱਖ ਚੋਂ ਪੰਜ ਸੌ ਛੋੜੀ ਹੋਊ, ਕਿਉਂਕਿ ਦੁੱਧ ਬਹੁਤ ਚੰਗੇ ਵਾਲੀ ਪਲੂਣ ਕੱਟੀ ਹੈ ਨਾ।
ਹਾਂ, ਪਰ ਇਦਾਂ ਦੀ ਕੋਈ ਦੇਣੀ ਨਹੀਂ ਜੇ ਕਿਸੇ ਨੇ। ਹਾਂ, ਹੈ ਤੇ ਕੱਟੀ ਜ਼ਿਆਦਾ ਰੁਪਈਆਂ ਦੀ, ਪਰ ਆਪਾਂ ਮੁੱਲ ਨਹੀਂ ਕਰਨਾ, ਬਿਲਕੁਲ ਦੇਣ ਵਾਲੀ ਗੱਲ ਕਰਨੀ।
ਠੀਕ ਆ, ਠੀਕ ਆ। ਬੱਚਾ ਕੱਟਾ ਇਹਦੇ ਕੋਲੇ ਹੈ ਨਾ?
ਬੱਚਾ ਕੱਟਾ ਜੇ ਮਗਰ ਆਵੇ।
ਨਹੀਂ ਠੀਕ ਆ। ਤੇ ਇੱਕ ਆ ਅੱਗੇ ਹੀਰਾ ਹੋਰ ਲਿਆ।
ਇਹ ਸੂਆ ਦੂਜਾ ਜੇ, ਛੇ ਦੰਦ ਵਾ, ਇਹਨੂੰ ਅੱਜ ਸੂਈ ਨੂੰ ਪੰਜਵਾਂ ਦਿਨ ਜਿਹਾ ਬੱਚਾ ਜੀ, ਨਾੜੂ ਦੇ ਉੱਤੇ ਜੀ।
ਠੀਕ ਆ। ਇਹ ਦੂਜਾ ਸੂਆ ਝੋਟੀ ਆ ਗਈ,
ਦੂਜਾ ਸੂਆ, ਦੁੱਧ ਤੇਰਾਂ ਲੀਟਰ ਜੀ।
ਬਹੁਤ ਚੰਗੀ ਹੈ ਵੀ।
ਹਾਂ, ਦੁੱਧ ਬੜਾ ਚੰਗਾ ਜੀ, ਉਸੇ ਏਰੀਏ ਦੀ।
ਇਹ ਵੀ ਉਸੇ ਏਰੀਏ ਦੀ ਨਾ? ਹਾਂ, ਕਿਉਂਕਿ ਰਲਦੀਆਂ ਹੀ ਨਹੀਂ ਆਪਣੇ ਨਾਲ ਮਈਆਂ।
ਚਵਾ ਬਹੁਤ ਚੰਗਾ ਵੀ, ਚਵਾ ਬਹੁਤ ਜ਼ਿਆਦਾ।
ਠੀਕ ਆ, ਠੀਕ ਆ। ਤੇ ਇਹਦੇ ਕੋਲੇ ਬੱਚਾ ਕੀ ਹੈ ਜੀ?
ਇਹਦੇ ਨੂੰ ਕੱਟਾ ਜੀ, ਕੱਟਾ ਇਹਦੇ ਨਾਲ।
ਕੱਟਾ ਹੀ ਇਹਦੇ ਮਗਰ ਆ। ਵੇਖੋ ਸੱਜਣੋ, ਆ ਗਾਂ ਨੂੰ ਲੇਵਾ ਨਾ ਕਰਮ ਵਾਲੀ ਮੈਂ ਦਾ
ਦੁੱਧ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਲੀਟਰ ਭਰ ਦੂਗੇ ਵੀ।
ਭਰ ਦੂਗੀ, ਕੋਈ ਸ਼ੱਕ ਨਹੀਂ।
ਹਾਂ, ਬਹੁਤ ਜ਼ਿਆਦਾ ਅਸਲ ਤੇ ਜ਼ਿਆਦਾ ਚੰਗੀ ਆ। ਵੇਖੋ ਸਿੰਗ ਦੀ ਕੁਆਲਿਟੀ, ਇਹ ਕਿੰਗਰੇ ਵਾਲਾ ਸਿੰਗ ਵਾ।
ਹਾਂ, ਆ ਪਾਊ ਸੁਖਦੇਵ ਆਂਦਾ ਹੁੰਦਾ ਇਹ ਗੱਲ, ਆਂਦਾ ਵੀ ਕੁਲਦੀਪ ਸਿੰਘ ਕੰਗਰੇ ਵਾਲੀ ਹੈ।
ਹਾਂ, ਵੀ ਕਿੰਗਰੇ ਵਾਲਾ ਸਿੰਘ। ਬਾਕੀ ਇੱਧਰ ਵੇਖੋ ਸੀਲ ਠੰਡੀ ਦਾ ਵੇਖੋ, ਧਾਰ ਲਊਗੀ, ਧਾਰ ਵੇਖਿਓ ਇੱਧਰ ਇੱਕ ਮਿੰਟ, ਬੱਚਾ ਉਧਰ ਪਰਲੇ ਪਾਸੇ, ਇੱਧਰ ਵੇਖੋ ਧਾਰ ਉੱਧਰ ਪੈਣੀ ਹੈ।
ਕਿਆ ਬਾਤ ਗਾ, ਓਏ ਹੋਏ ਹੋਏ, ਆਦਾ ਸੱਜਣੋ ਅਮਰੀਕਨ ਗਾਂ ਨਾਲੋਂ ਵੀ ਸੀਲ ਆ ਭਾਵਾਂ।
ਹਾਂ, ਤੇ ਚਵਾਈ ਥੱਲੇ ਧਾਰ ਮਾਰ ਕੇ ਵਿਖਾ ਲਓ, ਵੇਖਿਓ ਚਵਾਈ ਆਡੀ ਏਡੀ ਉਂਗਲ ਉਂਗਲ ਜਿੱਡੀ ਮੋਟੀ, ਭਾਵੇਂ ਕੋਈ ਛੋਟਾ ਜਿਹਾ ਬੱਚਾ ਚੋਦੇ।
ਕਿਆ ਬਾਤ, ਕਿਆ ਬਾਤ,
ਤੇ ਦੁੱਧ ਤੇਰਾਂ ਲੀਟਰ ਜੇ ਤੇ ਬਾਰਾਂ ਨਾ ਲੈ ਜੇ ਕੋਈ ਸਾਡੇ ਕੋਲ, ਤੇ ਜੇ ਕਿਸੇ ਨੇ ਆਣ ਕੇ ਚੋਣੀ ਫਿਰ ਤੇਰਾਂ ਹੀ ਹੋਊਗਾ।
ਕਿਆ ਬਾਤ ਆ। ਭਾਵਾਂ ਨਾ ਭਾਊ ਨਿੰਮੇ ਹਰੀ ਕਹਿੰਦੇ ਵੀ ਗਵਾਂਢੀਆਂ ਘਰੇ ਜਾ ਕੇ ਚੋਲਿਓ ਤੇ ਬੱਚਾ ਆਪਦੇ ਘਰੇ ਖੜਾ ਰਹਿਣ ਦਿਓ, ਤਾਂ ਵੀ ਨਹੀਂ ਲੱਤ ਚੱਕਦੀ ਮਿੱਤਰੋ।
ਜਾਤ ਵਾਲੀ ਆ। ਹਾਂਜੀ ਹਾਂਜੀ ਹਾਂਜੀ,
ਬਾਹਲੀ ਸੀਲ ਆ ਯਾਰ, ਇੰਨਾ ਸੁਭਾਅ ਚੰਗਾ ਕੱਟੀ ਦਾ ਹਨਾ।
ਬਹੁਤ ਠੰਡੀ ਸੰਧੂ ਸਾਹਿਬ ਇਹਦੇ।
ਪ੍ਰਿੰਸ ਵੀ ਕਹਿੰਦਾ ਵੀ ਬਾਹਲੀ ਠੰਡੀ ਆ।
ਬਹੁਤ ਠੰਡੀ, ਸੰਧੂ ਸਾਹਿਬ ਬਹੁਤ ਚੰਗੀ ਹੈ।
ਹੁਣ ਕਈ ਬੰਦੇ ਤਾਂ ਐ ਕਹਿ ਦਿੰਦੇ ਆ ਬਰਫ਼ ਵਰਗੀ ਠੰਡੀ, ਬਰਫ਼ ਗਰਮ ਨਹੀਂ ਹੁੰਦੀ।
ਸੰਧੂ ਸਾਹਿਬ ਜੀ, ਗੱਲ ਇੱਕ ਜੇ ਵੀ ਇਹਨੇ ਬੋਲ ਤੋਂ ਸਟੈਂਡਿੰਗ ਹੀ ਮਤਲਬ ਕਿ ਸਾਫ਼ ਹੁੰਦਿਆਂ ਸਾਰੀ ਬਾਰਾਂ ਲੀਟਰ ਦੁੱਧ ਕੀਤਾ ਜੀ।
ਹਾਂਜੀ, ਤੇ ਕਰਮ ਵਾਲੀ ਦੁੱਧ ਦੁੱਧ ਭਾਊ ਬਹੁਤ ਚ, ਕਿਆ ਬਾਤ ਆ।
ਬਾਕੀ ਤੁਸੀਂ ਲਾਓ ਹਿਸਾਬ ਵੀ ਕਿੰਨਾ ਦੁੱਧ ਕਰੂਗੀ। ਹੁਣ ਇਸ ਵਕਤ ਤੇਰਾਂ ਲੀਟਰ ਦੁੱਧ ਆ, ਤੇ ਗਾੜ ਮੈਂ ਦੀ ਡੇਢ ਤੋਂ ਪੌਣੇ ਦੋ ਕਿਲੋ ਇਹੋ ਜਿਹੇ ਗਾੜ ਹੀ ਆ।
ਵੇਖੋ ਸੱਜਣੋ, ਤੇ ਜਦੋਂ ਪਸਮਾ ਕਰਦੀ ਹੋਊਗੀ ਨਾ ਤੇ ਥਣਾ ਥੁਣਾ ਦੀਆਂ ਤਾਂ ਕਿਆ ਬਾਤ ਆ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਤੇ ਚਵਾਈ ਦਾ ਨਾ ਤੁਹਾਨੂੰ ਵਿਖਾਤੀ ਆ ਵੀ ਗਾਂ ਨਾਲੋਂ ਵੀ ਮੋਟੀ ਚਵਾਈ ਆ ਮੈਂ ਦੀ।
ਹਾਂਜੀ, ਜਿਆਦੀ ਚੰਗੀ ਜੀ, ਜਿਆਦੀ
ਤੇ ਭਾਊ ਜੀ ਮੇਰਾ ਮਾਣਾ ਦਾ ਵੀ ਸੋਲਾਂ ਤੋਂ ਪਲੱਸ ਦੁੱਧ ਪਾਜੂ ਹਨਾ, ਖੁੱਲਾ ਡੁੱਲਾ ਦੁੱਧ ਪਾਊਗੀ ਸੋਲਾਂ ਤੋਂ ਪਲੱਸ, ਕਿਉਂਕਿ ਲੇਵੇ ਲੂਵੇ ਦੀ ਬਰੀਕੀ ਬਹੁਤ ਚੰਗੀ ਲੱਗੀ ਆ।
ਵਧੂਗੀ, ਘਟਦੀ ਨਹੀਂ, ਵਧੂਗੀ ਇਹ ਵਧੂਗੀ। ਹਾਂਜੀ ਹਾਂਜੀ ਸੰਧੂ ਸਾਹਿਬ, ਇੱਕ ਮਿੰਟ ਮੇਰਾ ਵੀ ਪਤਾ ਗੱਲ ਕੀ ਆ, ਸਾਨੂੰ ਕਈ ਬੰਦੇ ਆਖਦੇ ਥੋੜਾ ਸਸਤਾ ਡੰਗਰ ਲਿਆਓ।
ਹਾਂਜੀ ਭਾਊ ਜੀ। ਹਾਂਜੀ
ਆਪਣੇ ਦਿਲ ਦੀ ਮੈਂ ਗੱਲ ਦੱਸਾਂ, ਸਾਨੂੰ ਮਜ਼ਾ ਹੀ ਨਹੀਂ ਪੂਰਾ ਹੁਣ ਆਉਂਦਾ, ਸਾਲ ਤੋਂ ਤਾਂ ਹੋ ਗਿਆ ਮਾਲ ਹੀ ਲਿਆਉਂਦਿਆਂ ਨੂੰ।
ਜੀ, ਵੀ ਚੰਗੀਆਂ ਮਈਆਂ ਹੀ ਵੇਚੀਆਂ ਤੇ ਫਿਰ।
ਮੇਰਾ ਵੀਰ ਕੋਈ ਮੇਰਾ ਵੀਰ ਇਹ ਨਾ ਕੋਈ ਗੁੱਸਾ ਕਰੇ ਵੀ ਇਹ ਵੀ ਪਹਿਲੋਂ ਮਾੜੀਆਂ ਲੈਂਦਾ ਰਹੇ, ਲੈਂਦੇ ਰਹੇ ਆ ਮਾੜੀਆਂ ਵੀ ਆਪਾਂ, ਵੀਹ ਹਜ਼ਾਰ ਦੀ ਮੈਂ ਵੀ ਲਈ ਆ, ਤੀਹ ਦੀ ਵੀ ਲਈ ਆ, ਪਰ ਉਹਨਾਂ ਦਾ ਫਰਕ ਕੋ ਹੋਰ ਜੀ।
ਹਾਂਜੀ ਹਾਂਜੀ ਹਾਂਜੀ,
ਇਹਨਾਂ ਮਈਆਂ ਦੀ ਜਦੋਂ ਬਾਲਟੀ ਸੱਤ ਅੱਠ ਕਿਲੋ ਦੀ ਡੱਕੇ ਚੜ੍ਹ ਕੇ ਇੱਕ ਟਾਈਮ ਉੱਠੀਦਾ ਨਾ, ਫੇਰ ਆਖੀਦਾ ਨਹੀਂ ਦੇਸੀ ਲੈਣ ਨੂੰ ਜੀ ਨਹੀਂ ਜੇ ਕਰ।
ਉਹ ਭਾਊ ਜੀ ਉਹੀ ਗੱਲ ਆ ਗਈ ਵੀ ਕਿੱਥੇ ਦੋ ਸਾਂਭਣੀਆਂ ਫਿਰ ਇੱਕ ਹੀ ਸਾਂਭੇ ਅਗਲਾ, ਤੇ ਦੋਵਾਂ ਜਣਾਂ ਇੱਕ ਹੀ ਦੁੱਧ ਦਿੰਦੀ ਆ।
ਹਾਂਜੀ, ਤੇ ਮੁੱਲ ਸੰਧੂ ਸਾਹਿਬ ਇਹਦਾ ਕੋਈ ਜ਼ਿਆਦਾ ਨਹੀਂ ਜੀ ਕਰਨਾ,
ਠੀਕ ਆ, ਕਿੰਨੇ ਦੀ ਦੇ ਦਈਏ? ਗੱਲ ਪੁੱਛਣ ਹੀ ਲੱਗੀ ਤੁਹਾਨੂੰ।
ਇੱਕ ਪੱਚੀ ਦੀ ਦੇ ਦਾਂਗੇ।
ਸਵਾ ਲੱਖ ਦੀ, ਉਹਦੇ ਚੋਂ ਪਿਆਰ ਮੁਹੱਬਤ
ਹਾਂ, ਕੋਈ ਪੰਜ ਸੌ ਛੋੜ ਕਰ ਦਾਂਗੇ। ਪਤਾ ਗੱਲ ਕੀ, ਅਸਲ ਬਾਤ ਇਹੋ ਜਿਹੀ ਚੰਗੀ ਝੋਟੀ ਜਿਹੜੀ ਹੈ ਨਾ,
ਚੱਲ ਹਜ਼ਾਰ ਕਰ ਦਾਂਗੇ, ਹਜ਼ਾਰ ਕਰ ਦਾਂਗੇ।
ਨਹੀਂ। ਇਹਦਾ ਇਹਦਾ ਹੈ ਹਜ਼ਾਰ ਛੋਟ ਕਰ ਦੂ।
ਹਾਂਜੀ,
ਲੈ ਵੀ ਸੱਜਣੋ, ਪ੍ਰਿੰਸ ਨੇ ਆਪਦੀ ਖੁਸ਼ੀ ਨਾਲ ਕਹਿਤਾ ਤੇ ਹਜ਼ਾਰ ਛੋੜ, ਇੱਕ ਲੱਖ ਤੇ ਚੌਵੀ ਹਜ਼ਾਰ ਦੀ ਝੋਟੀ ਆਉਣੀ ਆ ਆਪਣੇ ਘਰੇ।
ਚੱਲ ਜੇ ਮੁੰਡੇ ਨੇ ਕਹਿ ਕਹਿਤਾ ਮੁੰਡੇ ਨੇ, ਚੱਲ ਕਰ ਦਾਂਗੇ। ਇਹ ਮਨਾਫਾ ਛੋਟਾ ਜਿਹਾ ਜੀ, ਇਹ ਛੋਟਾ।
ਯਾਰ ਕਿਆ ਬਾਤ ਆ ਕਰਮਾਂ ਵਾਲੀ।
ਆਓ ਇਹਨੂੰ ਥਣਾਂ ਨੂੰ ਹੱਥ ਲਾਇਆ ਤੇ ਮੈਂ ਪਸਮਾ ਫੜਾਈ ਜੀ।
ਵੇਖੋ ਸੱਜਣੋ, ਕਿੱਲੇ ਠੋਕ ਗਈ ਆ।
ਆ ਮੁੰਡੇ ਨੇ ਧਾਰਾਂ ਮਾਰੀਆਂ ਤਾਂ ਇਹ ਪਸਮਾਈ ਜੀ ਵੀ। ਹਾਂਜੀ ਹਾਂਜੀ।
ਵੇਖੋ ਸੱਜਣੋ, ਤੇ ਬਾਕੀ ਚਵਾਈ ਤਾਂ ਤੁਹਾਨੂੰ ਵਿਖਾਤੀ, ਤੇ ਸੀਲ ਪਣ ਇਹੋ ਜਿਹੀ ਚੀਜ਼ ਨਾ ਬਹੁਤ ਘੱਟ ਮਿਲਦੀ ਆ ਸੱਜਣੋ।
ਚਵਾਈ ਜਿਹੜੀ ਆ ਉਂਗਲ ਵਾ ਨਾ, ਆਪਾਂ ਕਹਿ ਦਿੰਦੇ ਆ, ਇਹਦੀ ਜਿਹੜੀ ਮੋਟੀ ਧਾਰ ਨਾ ਆਵੇ ਨਾ, ਤੇ ਸੰਧੂ ਸਾਹਿਬ ਇੱਕ ਲੱਖ ਚੌਵੀ ਹਜ਼ਾਰ ਰੁਪਈਆ ਨਹੀਂ ਲੈਣਾ ਜੇ ਏਡੀ ਮੋਟੀ ਧਾਰ ਨਾ ਆਵੇ।
ਹਾਂਜੀ, ਕਿਆ ਬਾਤ। ਤੇ ਭਾਊ ਜੀ ਇਹਦੀ ਕੀ ਡਿਟੇਲ ਆ ਵੀ? ਮੈਂ ਬਹੁਤ ਚੰਗੀ ਆ।
ਸੰਧੂ ਸਾਹਿਬ ਆਹ ਵੇਖੋ ਕੀ ਚੀਜ਼ ਕੀ ਵੇਖ ਰੰਗ ਭਾਗ ਮੈਂ ਇਹਨੂੰ ਲਾਇਆ ਰੱਬ ਨੇ,
ਹਾਂ,
ਬਲੈਕ ਆ ਸਾਰੀ ਵੇਖੋ, ਐ
ਆਹ ਸਾਰੀ ਬਲੈਕ ਵਾ।
ਐ ਜਾਮਣਾ ਵਰਗੀ ਕਾਲੀ ਜਿਵੇਂ ਕਹਿ ਦਈਏ ਹਨਾ।
ਜਾਮਨ ਵਰਗੀ ਵੇਖੋ।
ਇਹਨੇ ਪਹਿਲੇ ਸੂਏ ਦੁੱਧ ਕੱਢਿਆ ਜੇ ਤੇਰਾਂ ਲੀਟਰ, ਨਾ ਕੱਢਿਆ ਜੇ ਪੰਦਰਾਂ, ਨਾ ਕੱਢਿਆ ਸੋਲਾਂ, ਤੇਰਾਂ। ਐਰਕਾ ਕਿਸੇ ਦੀ ਸਾਂਭ ਤੇ ਜੇ ਆਪਣੀ ਸਮਝ ਨਾ ਕੋਈ ਲਵੇ, ਇਹਦੇ ਦੇਣ ਹਾਲੇ ਦੋ ਚਾਰ ਲੈ ਜਾਣੇ ਜੀ।
ਇਹ ਸੂਆ ਦੂਜਾ ਜੀ?
ਦੂਜਾ ਸੂਆ ਜੀ।
ਸੂਆ ਦੂਜਾ
ਠੀਕ ਆ ਪ੍ਰਿੰਸ ਵੀਰੇ।
ਜੈਦੀ ਇਹ ਵੀ ਚੰਗੇ ਇਲਾਕੇ ਦੀ ਪੈ ਬੰਦਾ ਆ ਕਿ
ਥਣਾ ਥੁਣਾ ਲਈ ਓਕੇ ਆ?
ਥਣਾ ਥੁਣਾ ਐ ਓਕੇ, ਏਦਾਂ ਏਦਾਂ ਹੀ ਟਿੱਪੀ ਆ।
ਜਿਹੜਾ ਕੋਈ ਆਵੇ ਆਪਣੀ ਤਸੱਲੀ ਕਰਕੇ ਖੜੇ,
ਅੱਛਾ,
ਹਾਂਜੀ ਹਾਂਜੀ।
ਤੇ ਇਦਾਂ ਤਸੱਲੀ ਕਰਕੇ ਖੜੇ ਕੋਈ।
ਨਹੀਂ ਬਹੁਤ ਵੱਡੀ ਮੈਂ।
ਇਹਦੇ ਗਲ 'ਚ ਰੱਸਾ ਸੀ, ਉਹ ਆਵੇ ਝੱਬੂ ਦੀ ਥੋੜੀ ਛੇ ਕਰ।
ਹਾਂ, ਕਈ ਪਸ਼ੂ ਕਰਦੇ ਆ ਜਦੋਂ ਤਲਿਆਰਾ ਪਾ ਲਈਏ ਨਾ, ਔਲ ਜੀ ਮੰਨਦੇ ਆ।
ਹਾਂਜੀ, ਠੰਡੀ ਇੰਨੀ ਕੋਈ ਹਿਸਾਬ ਨਹੀਂ, ਬਹੁਤ ਜ਼ਿਆਦਾ ਠੰਡੀ।
ਅੱਛਾ,
ਹਾਂਜੀ ਹਾਂਜੀ,
ਇਹਦਾ ਬੰਨ ਕੇ ਹੱਥ ਵੇਖ ਕੇ ਵਿਖਾ।
ਬਾਕੀ ਥਣ ਥੁਣ ਬੜਾ ਕੰਮ ਦਾ ਲੱਗਾ ਹਨਾ, ਪੈਠ
ਬਹੁਤ
ਹਾਂਜੀ, ਥਾਣ ਬੜਾ ਚੰਗਾ,
ਪੁੜਾ ਕਰਮ
ਬਹੁਤ ਜ਼ਿਆਦਾ। ਵੇਖੋ
ਥਾਣ ਤੇ ਨੋਕ ਵਾਲਾ ਥਾਣ
ਵਾਲੀ ਬਹੁਤ ਨਿੱਗਰ ਮੈਂ ਆ, ਕੋਈ ਸ਼ੱਕ
ਕਿੱਡਾ ਵੇਖ,
ਵੇਲ ਪੂਰੀ ਭਲ
ਨਹੀਂ।
ਵੇਖੋ ਮੈਂ ਕਿੱਡਾ, ਤੇ ਵੇਖੋ ਮੈਂ ਪੂਰੀ ਛਾਤੀ ਤੇ
ਕਰਦੀ।
ਹਾਂ,
ਆਉਂਦੀ ਆ,
ਇਹ
ਨਹੀਂ
ਠੰਡੀ ਆ ਛਾਤੀ ਦੀ।
ਆ ਡੇਢ ਫੁੱਟ ਹੈਗਾ ਕਿ ਨਹੀਂ ਆ ਜਨਾਬ ਚੌੜਾ ਹੈ,
ਕਿਆ ਬਾਤ। ਹਾਂ, ਪੌਣੇ ਦੋ ਫੁੱਟ ਹੀ ਆ,
ਹਾਂਜੀ ਹਾਂਜੀ।
ਹੈ ਕਿ ਨਹੀਂ ਹੈ?
ਪੌਣੇ ਦੋ, ਦੋ ਫੁੱਟ ਹੀ ਚੌੜੀ ਆ।
ਆ ਵੇਖੋ ਕੀ ਚੀਜ਼ ਤੇ ਇਹ ਇੱਧਰ ਵੇਖੋ, ਆ ਆ ਵੇਖੋ ਜਿੱਦਾਂ ਕਾਗਜ਼ ਹੁੰਦਾ, ਪਤਲੀ ਚਮੜੀ, ਪਤਲੀ ਹੈ, ਵੇਖੋ ਪਤਲੀ ਇੱਧਰ,
ਚਮੜੀ ਕਿੰਨੀ ਪਤਲੀ, ਕਾਗਜ਼ ਹੁੰਦਾ ਵਾਕਿਆ ਹੀ। ਕਿਆ ਬਾਤ ਆ।
ਜੇ ਮੈਂ ਤੇ ਪਿੱਛੇ ਹੱਥ ਲਾਈਏ ਤੇ ਮੈਂ ਭੁੜਕਦੀ ਆ।
ਇੱਧਰ
ਹਾਂ, ਛਾਲ ਮਾਰ ਜਾਂਦੀਆਂ।
ਵੇਖੋ ਇੱਧਰ, ਹਾਂ ਵੇਖੋ ਕਿੰਨੀ ਠੰਡੀ ਮੈਂ,
ਆ
ਕਿਆ ਬਾਤ ਆ।
ਐ ਠੰਡੀ ਫੁੱਲ ਆ।
ਕੋਈ ਪਰਵਾਹ ਹੀ ਨਹੀਂ,
ਬਾਕੀ ਥਣ ਲੇਵੇ ਦੀ ਜਿਹੜੀ ਕੁਆਲਿਟੀ ਆ ਨਾ ਕਰਮ ਵਾਲੀ ਦੀ, ਦੇਖਣ ਯੋਗ ਆ ਹਨਾ।
ਜਾਮਨ ਵਰਗੀ ਆ। ਨਾ ਜਾ ਗੱਬਣ ਮੈਂ ਥੋੜੀ ਸੰਧੂ ਸਾਹਿਬ, ਆਪਾਂ ਜੇ ਏਡੀ ਦੂਰ ਜਾਣਾ ਤੇ ਲਈ ਦੀ ਨਹੀਂ ਜੀ, ਇਹ ਜੈਦੀ ਅਸਲ ਚ ਕੁਆਲਟੀ ਵਾਲੀ ਤੇ ਜੈਦੀ ਚੰਗੀ ਮੈਂ ਕਰਕੇ ਆਪਾਂ ਲਈ ਆ।
ਕਿਆ ਬਾਤ ਆ। ਠੀਕ ਆ ਜੀ। ਬਾਕੀ ਓੜਾ ਬੰਨਾ ਕੋਈ ਨਹੀਂ ਹਨਾ, ਇਹ ਦੂਗਾ ਦਾ ਰੱਬ ਦਾ ਨਾਂ ਹੀ ਆ।
ਵੇਖੋ ਬਗਾਲਾ ਆ ਹੁਣ ਡੇ ਕਰ ਤੇ ਬਗਾਲਾ ਵੱਢੀ ਜਾਂਦੀ ਆ, ਕੋਈ ਪਰਵਾਹ ਹੀ ਨਹੀਂ ਇਹਨੂੰ।
ਹਾਂ, ਕੁਆਲਿਟੀ ਬਾਹਲੀ ਚੰਗੀ ਝੋਟੀ ਦੀ,
ਵੇਖ ਲਓ, ਨਹੀਂ ਤੇ ਆਮ ਮਈਆਂ ਉਤਰਾ ਡਰੀ ਧਮਕੀ ਜਾਂਦੀਆਂ, ਮਤਲਬ ਕਿ ਪਰਵਾਹ ਹੀ ਕੋਈ ਨਹੀਂ।
ਪਾਉ ਬਹੁਤ ਚੰਗਾ ਦੁੱਧ ਪਾਊਗੀ ਹਨਾ।
ਹਾਂਜੀ ਹਾਂਜੀ ਹਾਂਜੀ। ਦੁੱਧ ਐਰਕਾ ਪੰਦਰਾਂ ਲੀਟਰ ਤੋਂ ਪਲੱਸ ਹੀ ਜਾਊਗੀ, ਥੱਲੇ ਨਹੀਂ ਹੋਊ।
ਕਰਮ ਵਾਲੀ ਦੀ ਜਿਹੜੀ ਬੜੇ ਰਮਾਨ ਨਾਲ, ਬੜੇ ਆਰਾਮ ਨਾਲ ਜਾਊਗੀ ਜੇ ਕੋਈ ਸਾਂਭਣ ਵਾਲਾ ਭੈਣ ਭਰਾ ਹੋਇਆ।
ਹਾਂਜੀ ਹਾਂਜੀ, ਯਾਦ ਦਾ ਸਭ
ਤੇ ਜੇ ਹੁਣ ਭੁੱਖੀ ਬੰਨ ਦੂਗਾ ਫੇਰ ਆਪਾਂ ਵੀ ਨਹੀਂ ਕੁਛ ਕਰ ਸਕਦੇ,
ਨਹੀਂ ਜੀ, ਫੇਰ ਤੇ ਤੁਸੀਂ ਸਿਆਣੇ ਜੇ ਵੰਡ ਤੇ ਤਿੰਨ ਕਿਲੋ ਇੱਕ ਟਾਈਮ ਦਾ ਪਾਉਣਾ ਪੈਣਾ, ਪਾਣੀ ਧਾਨੀ ਟਾਈਮ
ਪਾਉਣਾ ਹੀ ਪੈਣਾ ਜੇ ਦੁੱਧ ਚੋਣਾ ਤਾਂ ਹਨਾ।
ਜਿੱਦਾਂ ਦੇ ਮਰਜ਼ੀ ਪੱਠੇ ਪਾ ਦਿਓ, ਤੂੜੀ ਪਾ ਦਿਓ, ਹਰਿਆ ਪਾ ਦਿਓ, ਖਾ ਜੂਗੀ।
ਹਾਂਜੀ ਹਾਂਜੀ,
ਚਾਰੂ ਬਹੁਤ ਆ,
ਬਹੁਤ ਜ਼ਿਆਦਾ,
ਤਿਆਰ ਹੋ ਜੀ।
ਸਿਆਣੀ ਵੀ ਬਹੁਤ ਆ ਹਨਾ।
ਬਹੁਤ ਸਿਆਣੀ ਜੀ।
ਹਾਂਜੀ, ਇਹਨੇ ਗੋਹਾ ਜਿੱਦਣ ਦੀ ਆਈ ਇੱਥੇ ਪਛਾਣ ਕਰ ਦੇਣਾ ਤੇ ਰਮਾਨ ਨਾਲ ਬੈਠੀ ਰਹਿਣਾ ਗੱਦਿਆਂ ਦੇ।
ਤੇ
ਆ ਲੋ ਇਹਦਾ ਗੱਦਾ ਵੇਲੋ ਸਾਫ ਕਰਨਾ ਥੱਲੇ।
ਆ ਇੱਥੇ ਵੱਜੀ ਸੀ
ਹਾਂ, ਕੋਈ
ਹਾਂਜੀ,
ਕੱਲ
ਸ਼ੱਕ ਨਹੀਂ।
ਬਹੁਤ ਸਾਫ ਥੱਲੇ।
ਕੱਲ ਪਰਸੋਂ ਦੀ ਕੋਈ ਗੱਦੇ ਨੂੰ ਇਹਨੇ ਇੰਨੇ ਮਤਲਬ ਕਿ ਪਤਾ।
ਤੇ ਭਾਊ ਜੀ ਇਹਦਾ ਰੇਟ ਫਿਰ?
ਸੰਧੂ ਸਾਹਿਬ, ਮੈਂ ਤੇ ਡੇਢ ਲੱਖ ਰੁਪਏ ਦੀ ਜੇ ਸਵਾ ਕੇ ਦੁੱਧ ਮਿਣ ਕੇ ਦਿੰਦੇ ਤੇ ਡੇਢ ਦੀ, ਮੁੱਲ ਇਹਦਾ ਵੀ ਨਹੀਂ ਕਰਦਾ, ਇਹ ਵੀ ਇੱਕ ਪੱਚੀ ਦੀ ਦੇ ਦੇਣੀ।
ਠੀਕ ਆ ਜੀ, ਠੀਕ ਆ। ਇੱਕ ਲੱਖ ਤੇ ਪੱਚੀ ਹਜ਼ਾਰ ਦੀ,
ਇਹ ਵੀ ਇੱਕ ਹਜ਼ਾਰ ਛੋੜੀ।
ਇੱਕ ਚੌਵੀ ਦੀ।
ਚਲੋ ਕਰੀ ਜਾਂਦਾ ਪ੍ਰਿੰਸ, ਠੀਕ ਜੇ, ਪਰ
ਹਾਂਜੀ, ਇਹ ਵੀ ਇੱਕ ਚੌਵੀ ਦੀ।
ਪ੍ਰਿੰਸ ਐ ਨੂੰ ਕਰੀ ਮਾੜੀ ਜੀ ਪਿੱਛੋਂ ਮੈਂ।
ਪਰ ਚੱਕਰ ਚੱਕਰ ਪਤਾ ਕੀ ਜੇ, ਆ ਅੱਜ ਵਾ ਪੰਜਾਂ ਚਾਵਾਂ ਦਿਨਾਂ ਨੂੰ, ਪੰਜਾਂ ਚਾਵਾਂ ਦਿਨਾਂ ਨੂੰ ਲੋਕੀ ਕਣਕ ਵੱਢ ਕੇ ਵਿਹਲੇ ਹੋ ਗਈ ਨਾ, ਤੇ ਲੋਕਾਂ ਦੀਆਂ ਛੇ ਛੇ ਕਿਲੋ ਵਾਲੀਆਂ ਭੱਜ ਭੁੱਜ ਜਾਣੀਆਂ, ਤੇ ਵੇਖਿਓ ਫਿਰ ਇਹ ਮਈਆਂ ਡੇਢ ਡੇਢ ਲੱਖ ਦੀਆਂ, ਜਿਸ ਤਰ੍ਹਾਂ ਇੱਕ ਪੱਚੀ ਤੇ ਇੱਕ ਪੱਚੀ ਇਹਦਾ ਕੀਤਾ ਨਾ,
ਹਾਂਜੀ, ਐ ਤਾਂ ਭਾਊ ਹੁਣ। ਹਾਂਜੀ ਹਾਂਜੀ, ਹਾਂ ਭਾਊ ਜੀ, ਇਹ ਤਾਂ ਜਿਹੜਾ ਮੇਲਾ ਲੁੱਟ ਗਿਆ ਹੁਣ ਮੇਲੇ ਵਾਲੀ ਗੱਲ ਹੀ ਆ ਹਨਾ।
ਵਧੀਆ ਲੁੱਟ ਗਿਆ ਆ। ਬਸ ਆ ਦੋ ਚਾਰ ਦਿਨ ਹੀ ਆ।
ਆਹ ਚਾਰ ਦਿਨ ਸਾਂਭਣੀ ਪੈਣੀ ਤੇ ਮੂਰਤ ਵਰਗੀ ਝੋਟੀ ਸਵਾ ਲੱਖ ਚ ਘਰੇ ਜਾ ਵੜਨੀ ਆ।
ਹਾਂਜੀ ਹਾਂਜੀ, ਵੇਖੋ ਕਿੰਨੀ ਠੰਡੀ ਧੀਰੀ, ਸਿੰਗਲ ਹੱਡੀ ਦੀ ਚੌੜੀ ਕਿੰਨੀ, ਵੇਖੋ ਆ ਆ ਵੇਖੋ ਕਿੰਨੀ, ਕਹਿਣ ਨੂੰ ਕਹਿ ਦਈਦਾ, ਵੇਖੋ ਕਿੰਨੀ ਚੌੜੀ, ਡੇਢ ਪੌਣੇ ਦੋ ਫੁੱਟ ਹੈਗੀ ਕਿ ਨਹੀਂ ਹੈਗੀ?
ਹਾਂ, ਕੋਈ ਸ਼ੱਕ ਨਹੀਂ, ਕੋਕਾ ਪੀਸ ਹੀ ਆ ਜਿਵੇਂ ਕਹਿ ਦਈਏ। ਹਾਂ, ਦੋ ਫੁੱਟ ਪੌਣੇ ਦੋ ਫੁੱਟ ਹੈਗੀ, ਖੁੱਲੀ ਡੁੱਲੀ,
ਇੰਨਾ ਹੀ ਪਿੱਛੋਂ ਚੱਡਾ ਚੌੜਾ ਕਰੂਗੀ ਜਦੋਂ ਬਣੂਗੀ, ਇੰਨਾ ਚੱਡਾ ਚੌੜਾ ਕਰ ਦੂਗੀ।
ਬਹੁਤ ਕਰਮ ਵਾਲੀ ਚੰਗੀ ਨਿਕਲੂਗੀ।
ਹਾਂਜੀ, ਇਹ ਇੱਕ ਪੱਚੀ ਦੀ ਹਜ਼ਾਰ ਪ੍ਰਿੰਸ ਨੇ ਛੋੜ ਆਖਦਾ।
ਮੈਂ ਇੱਕ ਲੱਖ ਤੇ ਚੌਵੀ ਹਜ਼ਾਰ ਦੀ ਹੈ ਨਾ।
ਹਾਂਜੀ ਹਾਂਜੀ, ਸੌਦਾ ਪੱਚੀ ਦਾ ਹੀ ਹਜ਼ਾਰ ਛੋੜ ਕਰ ਦਾਂਗੇ, ਇਹ ਚੋਂ ਵੀ ਕੋਈ ਜ਼ਿਆਦਾ ਨਹੀਂ ਤਾਂ ਕੋਈ ਲੈ ਜੇ।
ਲਓ ਵੀ ਸੱਜਣੋ, ਕਿਆ ਬਾਤ ਹੀ ਆ, ਕਹਿਣ ਵਾਲੀ ਗੱਲ ਨਹੀਂ। ਕਿਉਂਕਿ ਸੱਜਣੋ ਇਹ ਨੋਟ ਕਰਿਓ, ਗਾਂਹ ਵੀ ਰੁਪਈਏ ਲੱਗ ਕੇ ਆਉਂਦੀਆਂ, ਕਿਸੇ ਦੇ ਘਰੇ ਜੰਮੀ ਪਲੀ ਐਡੀ ਕੀਤੀ ਕਿਸੇ ਨੇ ਤਾਂ ਤਿਆਰ ਕਰਨ ਤੇ ਵੀ ਲੱਖ ਰੁਪਈਆ ਖਰਚਾ ਆ ਜਾਂਦਾ ਸੱਜਣੋ। ਜਦੋਂ ਐਡੀ ਕੱਟੀ ਤਿਆਰ ਕਰਦੇ ਆ ਨਾ, ਬਹੁਤ ਰੁਪਈਏ ਲੱਗ ਜਾਂਦੇ ਆ। ਤੇ ਹਾਂਜੀ
ਸੰਧੂ ਸਾਹਿਬ, ਇੱਕ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਸਾਰੇ ਮੇਰੇ ਵੀਰ ਵੀਡੀਓ ਜਿਹੜੇ ਵੇਂਦੇ ਚੰਗੀ ਤਰ੍ਹਾਂ ਵੇਖ ਕੇ ਨਾ ਫਿਰ ਫੋਨ ਕਰਿਆ ਕਰਨ।
ਹਾਂਜੀ
ਪਹਿਲਾ ਤੇ ਨੰਬਰ ਇਹ ਆ ਵੀ ਤੁਸੀਂ ਕੱਲੀ ਕੱਲੀ ਸ਼ੈ ਵਿਖਾਲ ਦਿੰਦੇ ਜੀ,
ਹਾਂਜੀ ਹਾਂਜੀ, ਕੋਸ਼ਿਸ਼ ਕਰੀਦੀ ਆ।
ਮਿੰਟ ਭਾਵੇਂ ਮੈਂ ਦੇ ਉੱਤੇ ਵੱਧ ਲੱਗ ਜੇ, ਤੁਸੀਂ ਕੱਲੀ ਕੱਲੇ ਅੰਗ ਅੰਗ ਸ਼ੈ ਵਿਖਾਲ ਦਿੰਦੇ ਜੇ, ਤੇ ਤੁਹਾਡੀਆਂ ਗੱਲਾਂ ਵੀ ਸੱਚੀਆਂ।
ਹਾਂ ਹਾਂਜੀ, ਧੰਨਵਾਦ ਜੀ।
ਹਾਰੀ ਸਾਰੀ ਤੁਹਾਡੇ ਚੈਨਲ ਦੇ ਉੱਤੇ ਵੀਡੀਓ ਨਹੀਂ ਪਾ ਸਕਦਾ, ਤੁਸੀਂ ਪੈਰਾਂ ਤੋਂ ਕੱਢ ਦਿੰਦੇ ਜੇ ਬੰਦੇ ਨੂੰ, ਜਿਹੜਾ ਸੱਚਾ ਸੁੱਚਾ ਉਹ ਪਾ ਸਕਦਾ ਵਾ।
ਹਾਂਜੀ ਹਾਂਜੀ ਹਾਂਜੀ,
ਇਹ ਇੰਨੀ ਕੁ ਰਿਕਵੈਸਟ ਆ ਵੀ ਚੰਗੀ ਤਰ੍ਹਾਂ ਦੋ ਵਾਰੀ ਵੀਡੀਓ ਵੇਖ ਕੇ ਤੇ ਫਿਰ।
ਵੀਡੀਓ ਵੇਖ ਕੇ ਫੇਰ ਫੋਨ ਲਾ ਕੇ ਤਸੱਲੀ ਕਰ ਲਿਆ ਕਰੋ ਪਹਿਲਾਂ ਹਨਾ, ਵੀ ਆਪਣੇ ਕਿਹੜੀ ਫਿੱਟ ਆ, ਤੇ ਫੇਰ ਐਂ ਜੇ ਨਾ ਕਹਿ ਦਿਆ ਕਰੋ ਵੀ ਯਾਰ ਮੈਂ ਨਾ ਆਪਦੇ ਮਾਮੇ ਦੇ ਮੁੰਡੇ ਨੂੰ ਵਿਖਾ ਲਾਂ ਤੇ ਫੇਰ ਫੋਨ ਲਾਉਣਾ ਹਨਾ, ਕਿਉਂਕਿ ਹਰੇਕ ਬੰਦਾ ਬਿਜੀ ਆ।
ਹਾਂਜੀ ਹਾਂਜੀ ਹਾਂਜੀ, ਇਹ ਨਹੀਂ। ਯਾਰ ਜਿਹੜੇ ਬੰਦੇ ਨੇ ਸੰਧੂ ਦੇ ਜਿਹੜੇ ਬੰਦੇ ਨੇ ਸੰਧੂ ਦੇ ਚੈਨਲ ਤੇ ਮੈਂ ਨਾ ਲੈ ਸਕਿਆ,
ਹਾਂਜੀ,
ਹਾਂਜੀ, ਮਾੜੀ ਲਊਗਾ ਹਨਾ, ਸਹੀ ਗੱਲ ਆ ਜੀ।
ਉਹ ਫਿਰ ਮਗਰੋਂ ਮਾੜੀ ਲਊਗਾ। ਇਹ ਮੈਂ ਵਾਅਦੇ ਨਾਲ ਨਹੀਂ ਗੱਲ ਕਹਿੰਦਾ। ਸੰਧੂ ਸਾਹਿਬ, ਪਹਿਲਾ ਸੂਆ ਇਹ, ਹਾਂ, ਡੇਢ ਮਹੀਨਾ ਪੰਤਾਲੀ ਦਿਨ ਬਣੀ ਹੋ ਗਿਆ, ਚੈੱਕ ਨਹੀਂ ਜੀ ਹਲੇ ਹੋਈ।
ਪਲੂਣ ਸੂਈ ਆ, ਠੀਕ ਆ ਜੀ, ਠੀਕ ਆ, ਚੈੱਕ ਹੋ ਜੂਗੀ ਹਨਾ,
ਹਾਂ, ਮੈਂ ਉਤਰਾ ਹੈ ਸੌ ਪਰਸੈਂਟ ਨੜਿੰਨਵੇਂ ਪਰਸੈਂਟ ਸੂਣ ਵਾਲੀ ਆ। ਆਹ ਪਛੀ ਵੀ ਮਾਰਦੀ ਆ, ਜਿੰਨਾ ਵੰਡ ਵੁੰਡ ਮੈਂ ਨੇ ਪਾਇਆ ਨਹੀਂ ਤੇ ਮੈਂ ਨੇ ਬੋਲ ਪੈਣਾ ਹੈ, ਛਿੱਡੀ ਜੀ ਮਾਰੀ ਆ ਮੈਂ ਨੇ।
ਠੀਕ ਆ। ਹਾਂ, ਨਹੀਂ ਨਹੀਂ, ਮੈਂ ਗੱਭਣ ਹੀ ਨਿਕਲੂ ਸਵਾਦ ਮੈਂ ਆ।
ਹਾਂ, ਤਰਤਾਲੀ ਚੁਤਾਲੀ ਦਿਨ ਮੈਂ ਇਹਨੂੰ ਬਣੀ ਨੂੰ ਹੋ ਗਏ ਆ। ਪੰਜ ਲੀਟਰ ਮੈਂ ਕੋ ਦੁੱਧ ਤੇ ਚਾਰ ਲੀਟਰ ਮੈਂ ਕੋ ਖੜੇ ਤੇ ਆ ਫੀਲ ਠੰਡੀ ਬੜੀ ਹੈ।
ਤੇ ਠੀਕ ਆ, ਠੀਕ ਆ, ਠੀਕ ਆ। ਦੁੱਧ ਇਹਦੇ ਕੋਲੇ ਪੰਜ ਲੀਟਰ ਆ ਤੇ ਚਾਰ ਨਹੀਂ ਖੜੇ
ਚਾਰ ਲੱਖ ਸਾਡੇ ਘਰ ਮਿਲਦੀ ਜੀ ਉਸ ਤਰ੍ਹਾਂ।
ਪਹਾੜੇ ਤੇ ਹੀ ਨਾ,
ਹਾਂ, ਅਗਲੇ ਦੇ ਘਰ ਟੀਕਾ ਵੀ ਲਵਾ ਸਕਦੀ।
ਉਹ ਇੱਕ ਅੱਧਾ ਦਿਨ ਉਪਰਾ ਕਰ ਸਕਦੀ ਹੈ। ਤੇ ਚੋਣ ਤਾਂ ਭਾਊ ਬਹੁਤ ਚੰਗਾ ਹੋਊ ਹਨਾ।
ਜਿਆਦੀ ਚੰਗੀ ਆ ਇਹ, ਜਿਆਦੀ ਚੰਗੀ,
ਬਹੁਤ ਪੋਲੀ ਆ ਜੀ।
ਹਾਂ, ਕਿਉਂਕਿ ਥਣ ਬਾਹਲਾ ਕੰਮ ਦਾ ਲੱਗਾ ਕਰਮ ਵਾਲੀ ਨੂੰ।
ਬਹੁਤੀ ਜਿਆਦੀ ਚੰਗੀ। ਪਹਿਲਾ ਸੂਆ, ਦੂਜੇ ਸੂਏ
ਚੱਲ ਪੁੱਤ ਚੱਲ।
ਦੂਜੇ ਸੂਏ ਗਾੜੀ ਗੱਭਣ
ਤੇ ਗੱਭਣ ਨੇ ਹਾਂ ਹਾਂ ਚੰਗੀ ਹੈ।
ਦੇਖੋ, ਸਾਰੀ ਬਲੈਕ ਆ,
ਆ, ਪੂਛ ਤੇ ਵਿਖਾ ਦੋ ਪੂਛ
ਪੂਛ ਤੱਕ ਬਲੈਕ ਆ।
ਤੇ ਇਹਨੇ ਸੱਜਰ ਨੇ ਪ੍ਰਿੰਸ ਕਿੰਨਾ ਕੁ ਦੁੱਧ ਪੁੱਛਿਆ ਇਹਦੇ ਮਾਲਕਾਂ ਨੂੰ ਕਿ ਨਹੀਂ?
ਗਿਆਰਾਂ ਕੁ ਲੀਟਰਾਂ
ਆ ਗਿਆ ਮਗਰ
ਨਹੀਂ ਦੇ ਦੇਗੀ ਹੋ, ਕੁਆਲਿਟੀ ਚੰਗੀ ਹੈ ਝੋਟੀ ਦੀ।
ਕਿਉਂਕਿ ਛੋਟੇ ਕੱਦ ਦੀ ਜਿਆਦੀ ਵੱਡੀ ਨਹੀਂ ਜੇ, ਬਹੁਤ ਮਈਆਂ ਤੇ ਜਿਆਦੀਆਂ ਵੱਡੀਆਂ ਛੋਟੇ ਕੱਦ ਦੀ ਆ।
ਹਾਂ ਹਾਂਜੀ ਹਾਂਜੀ ਹਾਂ, ਦਰਮਿਆਨੀ ਆ ਗਈ।
ਸਾਰੀ ਬਲੈਕ ਆ।
ਇਹਦਾ ਆਪਾਂ ਚੌਦਾਂ ਪੰਦਰਾਂ ਕਹਿ ਦਈਏ ਤੇ ਫਿਰ ਆਪਣਾ ਸਾਨੂੰ ਕੌਣ ਮਤਲਬ ਕਿ ਗੱਲ ਦਾ ਏਡਾ ਸਾਡੇ ਤੇ ਲੋਕ ਇਤਬਾਰ ਕਰਦੇ ਆ ਤੇ ਆਪਾਂ ਪਰ ਫਿਰ ਗੱਲ ਦਾ ਗਲਤੀ ਗਲਤ ਦੀਆਂ ਲਿਸਟ 'ਚ ਆਪਾਂ ਵੀ ਹੋ ਜਾਂਗੇ, ਆਪਾਂ ਤੇ ਕੰਮ ਹੀ ਨਹੀਂ ਕਰਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਗਿਆਰਾਂ ਲੀਟਰ ਦੁੱਧ ਕੱਢਿਆ ਜੀ
ਨਹੀਂ ਨਹੀਂ ਤੇ ਭਾਊ ਜੀ ਫਿਰ ਇਹ ਕਿੰਨੇ ਦੀ ਦੇ ਦਈਏ ਆਪਾਂ? ਲਾਸਟ ਮੈਂ ਵਿਖਾਈ ਆ, ਵੇਖੋ ਸੱਜਣੋ।
ਸੰਧੂ ਸਾਹਿਬ। ਇਹਦਾ ਤੁਸੀਂ ਤੁਹਾਡੇ ਕੋਈ ਮੁੱਲ ਪੁੱਛਣਾ ਜੋ ਲੈ ਵੀ ਇੱਕ ਗੱਲ ਧਰਮ ਸਿੱਧੀ ਗੱਲ ਵਾ, ਮਹਾਰਾਜ ਨੂੰ ਅਸੀਂ ਮੰਨਣ ਵਾਲੇ, ਤੁਹਾਨੂੰ ਕੋਈ ਦੱਸਿਆ ਤਾਂ ਨਹੀਂ ਨਾ ਐਰਕਾ ਤੁਸੀਂ ਦੱਸ ਨਹੀਂ ਕੋਈ ਵੀ ਯਾਰ ਤੂੰ ਵੀਹ ਦੀ ਵੀ ਆਖ ਦੇਗਾ ਆਪਾਂ ਨੂੰ ਮਨਜ਼ੂਰ
ਹਾਂਜੀ, ਨਾ ਜੀ ਨਾ, ਨਹੀਂ ਫਿਰ ਵੀ ਆਪਾਂ ਰੁਪਈਏ ਲਾ ਕੇ ਲਿਆਏ ਆ ਪ੍ਰਿੰਸ। ਨਹੀਂ ਨਹੀਂ ਨਹੀਂ
ਨਹੀਂ ਕੋਈ ਨਹੀਂ, ਦੱਸ ਦੋ ਹਾਂ, ਕੋਈ ਨਹੀਂ।
ਨਹੀਂ ਨਹੀਂ ਇਹ ਗੱਲ ਤੇਰੇ ਕੋਲ ਖਾਣੀ ਯਾਰ ਕਾ ਇੱਕ ਵਾਰੀ ਤਜਰਬਾ ਕਰਕੇ ਤੁਸੀਂ ਰੋਜ਼ ਵੀਡੀਓ ਪਾਉਣਾ ਦੱਸ ਦਿਓ।
ਨਹੀਂ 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 ਨਹੀਂ, ਧੰਨਵਾਦ ਆ ਤੁਹਾਡਾ। ਤੇ ਮਾੜਾ ਜਿਹਾ ਭਾਊ ਨਿੰਮੇ ਹੈਂਡ ਦੇ ਦਈਏ ਆਪਣੇ ਭੈਣਾਂ ਭਰਾਵਾਂ ਨੂੰ ਵੀ ਇੰਨੇ ਦੀ ਪਹੁੰਚ ਕਰ ਦਈਏ, ਇਹਦੀ ਪਹੁੰਚ ਹੀ ਕਰ ਦਈਏ।
ਪਹੁੰਚ ਨਾ ਕਰੀਏ ਸੰਧੂ ਸਾਹਿਬ, ਮੁੱਕ ਵਾਲਾ ਭਾਅ ਹੀ ਕਰ ਦਈਏ ਪੰਜਾਹ ਤੇ ਦੋ ਛੋੜ ਕਰ
ਹਾਂਜੀ, ਅੱਛਾ ਜੀ, ਹਾਂਜੀ, ਅੜਤਾਲੀ ਹਜ਼ਾਰ ਦੀ।
ਅੜਤਾਲੀ ਹਜ਼ਾਰ।
ਠੀਕ ਵਾ।
ਹੋਰ ਕੋਈ ਮੌਕੇ ਤੇ ਹੋ ਜੂ,
ਤੁਸੀਂ ਕੋ ਆਖਣ ਲੱਗੇ ਹੋ, ਤੁਸੀਂ ਆਪਣੇ ਦਿਲੋਂ ਵੀ ਦੱਸ ਦਿਓ ਕਿ ਤੁਸੀਂ ਕੀ ਆਖਣ ਲੱਗੇ ਹੋ, ਦੱਸ ਦਿਓ ਤੁਸੀਂ,
ਹੋ ਜੂ ਮਾਨਤਾਨ
ਤੁਸੀਂ ਦੱਸ ਦਿਓ, ਕੋਈ ਨਹੀਂ,
ਹੈ?
ਤੁਸੀਂ ਦੱਸ ਦਿਓ, ਕੋਈ ਗੱਲ ਨਹੀਂ।
ਤੁਸੀਂ ਦੱਸ ਦਿਓ ਯਾਰ ਕੀ ਐਂਡਲਾ ਪੀਸ ਹੈ, ਕੋਈ ਨਹੀਂ।
ਛਿਆਲੀ ਦੀ ਦੇ ਦਈਏ।
ਸੰਧੂ ਸਾਹਿਬ ਹਜ਼ਾਰ ਰੁਪਇਆ ਪੰਤਾਲੀ ਦੀ।
ਠੀਕ ਹੈ ਜੀ, ਧੰਨਵਾਦ।
ਹਾਂ ਹਾਂ, ਇਹਦੋਂ ਇਹਦੋਂ ਥੱਲੇ ਤੇ ਕੋਈ ਵੀ ਨਾ ਦੇਊਗਾ।
ਲਓ ਵੀ ਸੱਜਣੋ, ਸੰਤਾਲੀ ਹਜ਼ਾਰ ਦੀ ਝੋਟੀ ਆ, ਗੱਬਣ ਵੀ ਨਿਕਲਣੀ ਆ ਕਰਮਾਂ ਵਾਲੀ। ਤੇ ਹਾਂਜੀ, ਪੰਤਾਲੀ ਦੀ ਦੇ ਦਈਏ।
ਨਹੀਂ ਨਹੀਂ ਪੰਤਾਲੀ ਦੀ। ਤੂੰ ਤੂੰ ਛਿਆਲੀ ਕਿਹਾ, ਹਜ਼ਾਰ ਤੇਰਾ ਮਾਨ, ਪੰਤਾਲੀ ਦੀ ਦੇਣੀ ਹੁਣ।
ਲਓ ਵੀ ਸੱਜਣੋ, ਹੁਣ ਤਾਂ ਗਾਂ ਫਿਰ ਰੱਬ ਦਾ ਨਾਂ, ਪੰਤਾਲੀ ਹਜ਼ਾਰ ਚ ਝੋਟੀ ਯਾਰ ਮੰਨ ਕੇ ਚੱਲੋ ਵੀ ਕੱਟੀ ਵੀ ਨਹੀਂ ਆਉਂਦੀ।
ਹਾਂ ਹਾਂ ਹਾਂਜੀ
ਤੇ ਇਹ ਤੁਹਾਡੇ ਘਰੇ ਦੁੱਧ ਵੀ ਆ ਜਾਣਾ, ਤੇ ਮੰਨ ਲਓ ਵੀ ਪੰਤਾਲੀ ਛਿਆਲੀ ਦਿਨਾਂ ਦੀ ਬਣੀ ਵੀ ਹੋਈ ਆ।
ਹਾਂਜੀ ਹਾਂਜੀ
ਤੇ ਬਾਬੇ ਨੇ ਕਰਤੀ ਕਿਰਪਾ ਤਾਂ ਕਰਮਾਂ ਵਾਲੀ ਜੇ ਗੱਭਣ ਨਿਕਲੇ ਫਿਰ ਤਾਂ ਵਾਰੇ ਨਿਆਰੇ ਆ। ਤੇ ਭਾਊ ਕਹਿੰਦਾ ਵੀ ਆਈਡੀਆ ਹੰਡਰਡ ਪਰਸੈਂਟ ਨੱਬੇ ਪਚਾਨਵੇਂ ਪਰਸੈਂਟ ਇਹਦੇ ਤੋਂ ਫੁੱਲ ਉਮੀਦ ਆ ਕਿ ਕਰਮ ਵਾਲੀ ਗੱਭਣ ਨਿਕਲੂਗੀ, ਕਿਉਂਕਿ ਸੱਜਣੋ ਸਵਾਦ ਮੈਂ ਆ ਤੇ ਹੰਡਰਡ ਪਰਸੈਂਟ ਹੀ ਗੱਭਣ ਨਿਕਲੂਗੀ। ਬਾਕੀ ਪਸ਼ੂ ਦਾ ਰੁੱਕ ਵੀ ਦੱਸ ਦਿੰਦਾ ਭਾਊ ਜੀ, ਹਨਾ ਵੀ ਆਰ ਵੀ ਦੱਸ ਦਿੰਦੇ ਨਾ ਪਸ਼ੂ ਦੇ।
ਬਿਲਕੁਲ ਜੀ ਬਿਲਕੁਲ। ਇੱਕ ਮਿੰਟ ਸੰਧੂ ਸਾਹਿਬ, ਪੰਜ ਕਿਲੋ ਦੁੱਧ ਆ।
ਹਾਂਜੀ ਹਾਂਜੀ,
ਮੈਂ ਵਾਂ ਕੋਈ ਕੱਟੀ ਕੁੱਟੀ ਨਹੀਂ ਜੀ, ਪੰਤਾਲੀ ਹਜ਼ਾਰ ਰੇਟ ਪਾਇਆ ਵਾ।
ਹਾਂ, ਕੀ ਇਹਦਾ ਮੁੱਲ ਆ?
ਜੇ ਮੈਂ ਕੱਲ ਦਾ ਆਖਣ ਡਿਆ ਮੁੰਡਾ ਨੇ ਮੇਰਾ ਸਰੀਰ ਦੀ, ਮੈਂ ਚੈੱਕ ਕਰਾ ਲਓ। ਇਹ ਡਾਕਟਰ ਨੂੰ ਪੁੱਛਿਆ, ਆਂਦਾ ਸੀ ਵੀ ਦਸ ਕੁ ਦਿਨ ਹੋਰ ਖਲੋ ਜਾਓ ਫਿਰ ਕਰ ਦੂੰਗਾ ਚੈੱਕ।
ਹਾਂਜੀ ਹਾਂਜੀ ਹਾਂਜੀ
ਜੇ ਚੈੱਕ ਹੋ ਜਾਂਦੀ ਦਸ ਦਿਨ ਰੁਕ ਲੈਂਦੇ ਤੇ ਫਿਰ ਤੁਹਾਨੂੰ ਵੀ ਪਤਾ ਪਚਵੰਜਾ ਸੱਠ ਦੀ ਹੈਗੀ ਹੈਗੀ ਕਿ ਨਹੀਂ ਇੰਨੇ ਦੀ।
ਹਾਂਜੀ, ਬੜੇ ਆਰਾਮ ਨਾਲ ਇੱਕੋ ਸੈਕਿੰਡ 'ਚ ਖੋਲ ਕੇ ਲੈ ਜਾਣੀ ਸੀ ਅਗਲੇ ਨੇ।
ਹਾਂ, ਤੇ ਆਪਾਂ ਪੰਤਾਲੀ ਰੇਟ ਪਾਇਆ,
ਤੇ ਜੇ ਅੱਜ ਪੰਤਾਲੀ ਦੀ ਲਿਜਾ ਕੇ ਦਸ ਦਿਨ ਸਾਂਭ ਕੇ ਚੈੱਕ ਕਰਾਊਗਾ, ਉਹਦੀ ਪਚਵੰਜਾ ਦੀ ਆ।
ਚੈੱਕ ਕਰਾ ਲੂਗਾ। ਉਹ ਲੈਟਰੀ ਆ, ਜਿੱਦਾਂ ਲੋਕੀ ਵੀਹਾਂ ਰੁਪਈਆਂ ਦੀ ਪਾ ਦਿੰਦੇ ਉਹਦੇ ਚ ਵੀ ਕਰੋੜ ਨਿਕਲ ਆਉਂਦਾ, ਦੋ ਸੌ ਵਾਲੀ ਚ ਵੀ ਇਹਦੇ ਉਹ ਚੀਜ਼ ਵਾ।
ਹਾਂ, ਤੇ ਨਹੀਂ ਪੰਤਾਲੀ ਦਾ ਜੇਬ 'ਚ ਹੀ ਆ ਉਹਦਾ, ਪੰਤਾਲੀ ਦਾ ਕਿਤੇ ਜਾਂਦਾ ਹੀ ਨਹੀਂ।
ਹਾਂ, ਪੰਤਾਲੀ ਦੇ ਜੇਬ ਚ ਆ, ਪੰਤਾਲੀ ਦੀ ਕਿਤੇ ਜਾਂਦਾ।
ਹਾਂ, ਇਹਦੇ 'ਚ ਕਿਹੜਾ ਵੀ ਇਹ ਘਟ ਜੂਗਾ ਕੁਛ।
ਸਹੀ ਗੱਲ, ਵਧੂਗਾ ਹੀ ਪੰਤਾਲੀ ਤੋਂ ਵੀ।
ਹਾਂ, ਕੋਈ ਹਜ਼ਾਰ ਦੋ ਹਜ਼ਾਰ ਕਿਰਾਇਆ ਭਾੜਾ ਵੀ ਕੱਢ ਕੇ ਜਾਊਗੀ।
ਹਾਂ ਹਾਂਜੀ ਹਾਂਜੀ
ਲਓ ਵੀ ਸੱਜਣੋ, ਇਹ ਸੀਗੇ ਪਸ਼ੂ ਇਸ ਵੇਲੇ ਪਿੰਡ ਮੱਤੇ ਵਾਲੇ ਭਾਊ ਨਿੰਮੇ ਕੋਲੇ। ਤੇ ਆਹ ਤਿੰਨ ਝੋਟੀਆਂ ਦਾ ਨਾ ਫਿਰ ਜਿਵੇਂ ਕਹਿ ਦਈਏ ਵੀ ਹੁਣ ਸਿਫਤ ਤਾਂ ਬਹੁਤ ਕਰ ਲਈ ਇਹਨਾਂ ਦੀ ਪਹਿਲਾਂ ਵੀ, ਤੇ ਐ ਨਾ ਕਿ ਉਹ ਵੀ ਸਿਫਤ ਕਰੀ ਜਾਂਦੇ, ਕਿਉਂਕਿ ਜਦੋਂ ਸੱਜਣੋ ਪਸ਼ੂ ਹੀ ਸਾਹਮਣੇ ਸਿਫਤ ਵਾਲੇ ਆ ਜਾਂਦੇ ਨਾ, ਉਦੋਂ ਯਾਰ ਨੈਚੁਰਲੀ ਦਿਲ ਕਰਦਾ ਵੀ ਇਹਨਾਂ ਦੀ ਸਿਫਤ ਕਰਨੀ ਬਣਦੀ ਆ, ਕਿਉਂਕਿ ਕੁਦਰਤ ਨੇ ਇਹਨਾਂ ਨੂੰ ਹੀਰੇ ਬਣਾਇਆ।
ਆ ਧਾਰਾਂ ਹੀ ਮਾਰੀਆਂ ਸੰਧੂ ਸਾਹਿਬ, ਇਹਨੂੰ ਪਸੰਦ ਵੀ ਕਿਤਨਾ।
ਹਾਂ, ਬਹੁਤ ਖਰੀ ਝੋਟੀ ਆ ਸੱਜਣੋ। ਦੁੱਧ ਦੁੱਧ ਨੂੰ ਨਾ ਬੇਫਿਕਰ ਹੋ ਜਾਓ, ਪੰਦਰਾਂ ਸੋਲਾਂ ਕਿਲੋ ਦੁੱਧ ਤੋਂ ਨਾ ਜਮਾ ਨਹੀਂ ਜਾਂਦੀ। ਜੇ ਹਰਿਆਣੇ ਨੂੰ ਭੱਜਣ ਨੂੰ ਫਿਰਦੇ ਆ ਨਾ, ਤੇ ਭਾਊ ਨਿੰਮੇ ਕੋਲੇ ਆ ਜਿਓ। ਟੌਪ ਦੇ ਹੀਰੇ ਵਿਖਾਏ ਆ ਤੁਹਾਨੂੰ, ਕਿਉਂਕਿ ਕੋਲੇ ਇਸ ਵੇਲੇ ਮੌਜੂਦ ਤੇ ਕੋਈ ਵੀ ਐ ਨਹੀਂ ਹੈਗਾ ਯਾਰ ਕਿਸੇ ਮਹਿ ਦੇ ਵਿੱਚ ਕੋਈ ਹੱਥ ਧਰਾ। ਜਿਹੜੀ ਚੀਜ਼ ਮੇਰੇ ਸਾਹਮਣੇ ਆ ਗਈ, ਮੈਂ ਪੁੱਛਣ ਦੀ ਕੋਸ਼ਿਸ਼ ਕਰ ਲੈਣਾ ਉਹਨਾਂ ਵੀ ਆ ਯਾਰ ਇੱਥੋਂ ਥਣ ਵੱਧ ਘੱਟ ਆ ਜਾਂ ਕੋਈ ਹੋਰ ਗੱਲਬਾਤ ਆ, ਹਨਾ। ਤੇ ਆਪਾਂ ਸਾਰੀਆਂ ਗੱਲਾਂ ਬਾਤਾਂ ਕਰ ਲਈਆਂ, ਬਾਕੀ ਕੰਮ ਸਾਫ ਸੁਥਰਾ। ਦੁੱਧ ਭਾਊ ਗਾਰੰਟੀ ਨਾਲ ਦੱਸਦਾ ਤੁਹਾਨੂੰ ਵੀ ਜੇ ਯਾਰ ਦੁੱਧ ਘੱਟ ਨਿਕਲਿਆ ਤੇ ਪੰਜ ਪੰਜ ਹਜ਼ਾਰ ਦੀ ਛੋੜ ਵੀ ਕਰ ਦਿੰਦਾ। ਤੇ ਸਾਰੀ ਗੱਲਬਾਤ ਕੀਤੀ ਆ, ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖਿਆ। ਜੇ ਕੋਈ ਵੱਧ ਘੱਟ ਬੋਲਿਆ ਗਿਆ, ਕਿਹਾ ਗਿਆ, ਖਿਮਾ ਦੇ ਇਜਾਜ਼ਤ ਆ। ਬਾਕੀ ਡਿਟੇਲ ਅੱਗੇ ਭਾਊ ਤੋਂ ਫੇਰ ਲੈ ਬੁਲਾ ਦਈਏ ਜੀ ਫਤਿਹ ਸਾਰਿਆਂ ਨੂੰ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਧੰਨਵਾਦ ਆ ਸੱਜਣੋ, ਫੇਰ ਦੁਬਾਰਾ ਵੀਡੀਓ ਨੂੰ ਐਂਡ ਤੱਕ ਵੇਖਣ ਲਈ।